ਜਿਲ੍ਹਾਂ ਸ਼ਹੀਦ ਭਗਤ ਸਿੰਘ ਨਗਰ ਦੇ ਐਸਐਸਪੀ ਡਾਕਟਰ ਮਹਿਤਾਬ ਸਿੰਘ ਦੇ ਵੱਲੋਂ ਜਾਰੀ ਦਿਸ਼ਾ ਨਿਰਦੇਸ਼ਾਂ ਦੀ ਸਖਤੀ ਨਾਲ ਪਾਲਣਾ ਕਰਦੇ ਹੋਏ ਕਾਠਗੜ੍ਹ ਪੁਲਿਸ ਨੇ ਇੱਕ ਵਿਅਕਤੀ ਨੂੰ ਕਾਬੂ ਕਰਕੇ ਉਸ ਦੇ ਕੋਲੋਂ 8 ਗ੍ਰਾਮ ਹੈਰੋਇਨ ਬਰਾਮਦ ਕੀਤੀ ਹੈ। ਪੁਲਿਸ ਨੇ ਕਥਿਤ ਆਰੋਪੀ ਦੇ ਖਿਲਾਫ ਐਨਡੀਪੀਐਸ ਐਕਟ ਦੇ ਅਧੀਨ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਸਰ, ਇੱਕ ਆਹ ਪਰਚਾ ਦਰਜ ਕੀਤਾ ਜੀ, ਤੇ ਇਹ ਕੀ ਫੜਿਆ, ਇਹਦੇ ਬਾਰੇ ਥੋੜੀ ਜਾਣਕਾਰੀ ਦੇ ਦਿਓ।
ਕੱਲ ਮਿਤੀ 9/3/2025 ਨੂੰ ਸਾਡੀ ਪੁਲਿਸ ਪਾਰਟੀ ਗਸ਼ਤ ਕਰਦੀ ਹੋਈ ਕਾਠਗੜ੍ਹ ਤੋਂ ਜਗਤੇ ਸਾਈਡ ਜਾ ਰਹੀ ਸੀ। ਜਦੋਂ ਸਾਡੀ ਪੁਲਿਸ ਪਾਰਟੀ ਜਗਤੇਵਾਲ ਖੱਡ ਦੇ ਨਜ਼ਦੀਕ ਪਹੁੰਚੀ ਤਾਂ ਉਧਰ ਇੱਕ ਮੋਨਾ ਵਿਅਕਤੀ ਪੈਦਲ ਆਉਂਦਾ ਦਿਖਾਈ ਦਿੱਤਾ, ਜਿਸ ਨੂੰ ਸ਼ੱਕ ਦੀ ਬੁਨਿਆਦ ਤੇ ਕਾਬੂ ਕੀਤਾ ਤੇ ਨਾਮ ਪਤਾ ਪੁੱਛਿਆ, ਜਿਸ ਨੇ ਆਪਣਾ ਨਾਮ ਗੁਰਪ੍ਰੀਤ ਸਿੰਘ ਉਰਫ ਗੋਪੀ, ਪੁੱਤਰ ਮਹਿੰਦਰ ਸਿੰਘ, ਵਾਸੀ ਜਗਤੇਵਾਲ ਦੱਸਿਆ, ਜਿਸ ਤੋਂ 8 ਗ੍ਰਾਮ ਹੈਰੋਇਨ ਬਰਾਮਦ ਹੋਈ, ਜਿਸ ਤੇ ਮੁਕੱਦਮਾ ਦਰਜ ਰਜਿਸਟਰ ਕਰਕੇ।
ਇਹ ਸਰ, ਇਹ ਜਿਹੜਾ ਬੰਦਾ ਆਰੋਪੀ ਫੜਿਆ, ਇਹ ਤੇ ਕੋਈ ਅੱਗੇ ਵੀ ਮੁਕੱਦਮਾ ਦਰਜ ਹੈ ਜੀ ਕੋਈ ਜਾਂ ਪਹਿਲਾਂ ਹੀ ਹੈ?
ਇਹਦੇ ਵਿੱਚ ਅਜੇ ਰਿਕਾਰਡ ਪੜਤਾਲ ਕੀਤੀ ਜਾ ਰਹੀ ਹੈ ਤੇ ਉਸ ਤੋਂ ਪਤਾ ਲੱਗੂਗਾ।
ਤੇ ਇਹ ਜਿਹੜਾ ਬੰਦਾ ਇਹ ਵੇਚਦਾ ਵੀ ਹੈ, ਐਡਿਕਟ ਹੈ, ਖੁਦ ਖੁਦ ਵੀ ਪੀਂਦਾ ਹੈ ਜਾਂ?
ਇਹ ਹਾਂ, ਪੀਂਦਾ ਵੀ ਹੈ ਤੇ ਵੇਚਦਾ ਵੀ ਹੈ ਜੀ ਇਹ।
ਇਹਦੇ ਬਾਰੇ ਪਤਾ ਆਪਾਂ ਜਿਹੜਾ ਹੁਣ ਅਗਲੀ ਕਾਰਵਾਈ ਕੀ ਕਰ ਰਹੇ ਹੋ?
ਇਹ ਤੇ FIR register ਕਰਤੀ ਹੈ ਤੇ ਇਹਦੀ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਜਾਊਗਾ।